ya, nih, jokowi jatah bodi, naga ngirla, ya, हां जी चाचा जी बलविंदर को ਜਿਹੜਾ ਪਿੰਡ ਸ਼ਾਹਪੁਰ ਜਿਸਨ ਜਿਹੜਾ ਤੁਹਾਡੇ ਪਤੀ ਦੀ ਡੈਥ ਹੋਇਆ ਯਾਰ ਕੀ ਐਕਸੀਡੈਂਟ ਚ ਕਿਵੇਂ ਹੋਈ ਹਾਂਜੀ ਉਹ ਮੇਰੇ ਪਤੀ ਸਤਨਾਮ ਸਿੰਘ 4 ਤਰੀਕ ਨੂੰ ਛੁੱਟੀ ਹੈ ਆਈਟੀਪੀਪੀ ਦੇ ਜਵਾਨ 43 ਬਟਾਲੀਅਨ Shimla ਤੋਂ ਹਾਂਜੀ ਰਿਸ਼ਤੇਦਾਰ ਨੂੰ ਮਿਲਣ ਜਾਣ ਦੇ ਭੋਨੇ ਵਾਲੇ ਸਾਈਡ ਐਕਸੀਡੈਂਟ ਹੋਇਆ ਟਰਾਲੀ ਦੇ ਨਾਲ ਉਹਨਾਂ ਦੀ ਬੋਡੀ ਨੂੰ ਲੈ ਕੇ ਗਏ ਨੇ ਬਟਾਲੇ ਪੋਸਟ ਵਾਸਟ ਮੋਕੋ ਤਾਂ ਪੁਲਿਸ ਪੁੱੰਚੀ ਮੋਕੋ ਕਿ ਤੋ ਸਪੰਚ ਕੋਈ ਕਾਰਵਾਈ ਕੀਤੀ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਅਜੇ ਤੱਕ ਕੋਈ ਕੀ ਮੰਗ ਕਰ ਰਹੇ ਨੇ ਇਹ ਤਾਂ ਇंसाफ ਦੀ ਮੰਗ ਕਰਦੇ ਆ ਇਹ ਛੋਟੇ ਬੱਚੇ ਇਹਨਾਂ ਨੂੰ ਸਾਥ ਦਿੱਤਾ ਜਾਵੇ। ਇਸੇ ਪਰਿਵਾਰ 'ਚ ਕੰਮ-ਕੰਮ ਨਹੀਂ ਹੋਣਾ। ਉਹਨਾਂ ਦੇ ਭਰਾ ਨੇ 4 ਬਾਕੀ ਉਹ ਆਪਣੇ ਅਲੱਗ-ਅਲੱਗ ਪਰਿਵਾਰ 'ਚ ਰਹਿੰਦੇ ਨੇ। ਮੇਰੇ ਕੋਲ ਮੇਰੇ ਦੋ ਬੱਚੇ ਆ ਤੇ ਮੈਂ ਤੇ ਮੇਰਾ ਪਤੀ ਜਿਨ੍ਹਾਂ ਦੀ ਡੈਥ ਹੋ ਗਈ। ਹਾਂਜੀ ਮੈਨੂੰ ਇਨਸਾਫ ਦੀ ਮੰਗ ਦਿੱਤਾ ਜਾਵੇ। ਛੋਟੀ ਸਿੰਘ ਜੀ, ਦੱਸ ਜਦੋਂ ਜੇ ਤੁਹਾਡੇ ਭਰਾ ਤੇ ਬ੍ਰਦਰ ਦੀ ਡੈਥ ਹੀ ਹੈ ਕਿਵੇਂ? ਇਹ ਜੀ ਪੋਨੇ ਸੇ ਦਾ ਟਾਈਮ ਸੀਗਾ ਇੱਥੋਂ ਗਏ ਨਹੀਂ ਜੀ ਸੰਦੇਸਾਂ ਨੂੰ ਮਿਲਣ ਆਪਣੇ ਨੂੰ। ਤੇ ਨਿਲਖਿਤ ਮੇਰੇ ਹੱਥ ਆ ਰਹੀ ਤੇ ਕਿਸੇ ਕੋ ਟਰਾਲੀ ਟਰੈਕਟਰ ਦੇ ਆਇਆ ਤੇ ਉਹ ਪ੍ਰਚਾਰਤਾ ਉਹਨਾਂ ਜੀ ਤੇ ਉਹ ਟਰਾਲੀ ਸੱਡ ਕੇ ਉੱਥੇ ਭੱਜ ਗਏ ਨੇ ਆਪ ਤੇ ਸਾਨੂੰ ਕੋਈ 15 20 ਮਿੰਟ ਬਾਅਦ ਪਤਾ ਲੱਗਾ ਵੀ ਸਾਡਾ ਬਦਰ ਉੱਥੇ ਇਦਾਂ ਪਿਆ ਵਾ ਜਦੋਂ ਅਸੀਂ ਜਾ ਕੇ ਵੇਖਿਆ ਤਾਂ ਡੈਡ ਹੋ ਚੁੱਕਾ ਜੀ ਨੁਕਰੀ ਨੁਕਰੀ ਕਰਦੇ ਹਾਂ ਜੀ ਆਰਟੀਬੀਬੀ ਦੀ ਨੁਕਰੀ ਜੀ ਆਰਟੀਬੀਬੀ ਇੰਡੀਅਨ ਤੇ ਪਰ ਪਲੀਜ਼ ਮੌਕੇ ਤੇ ਫੀਸ ਕਰਾਈ ਸੀ ਹਾਂ ਜੀ ਕਰਾਈ ਸੀ ਪਰ ਆਰਟੀ ਸਰਵਾਈ ਕੋਈ ਨਹੀਂ 6 ਘੰਟੇ ਜੀ ਮਾਰਾਜ ਉੱਥੇ ਉਹਨਾਂ ਦੀ ਡੈਡ ਬੋਡੀ ਬੋਡੀ ਤਾਂ ਪੇਜ ਸੜਕ ਦੇ ਉੱਪਰ ਦੇਖੋ ਦੇਸ਼ ਦਾ ਖਵਾਲਾ ਹੋਵੇ 6 ਘੰਟੇ ਲਾਸ਼ ਨੋ ਦੀ ਡੈਡ ਬੋਡੀ ਸੜਕ ਤੇ ਪਈ ਹੋਵੇ ਤੇ ਇਹ ਕਿੱਧਰ ਦਾ ਇਹ ਪ੍ਰਸ਼ਾਸਨ ਕਿੱਥੇ ਸੀ ਮੈਂ ਪ੍ਰਸ਼ਾਸਨ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਕਿੱਥੇ ਸੀਗੀ ਦੇਖ ਤਾਂ ਇੱਕ ਦੇਸ਼ ਦਾ ਖਵਾਲਾ ਹੋਵੇ ਫੌਜੀ ਆਦਮੀ ਹੋਵੇ ਤਾਂ ਉਹਦੀ ਲਾਸ਼ ਸੜਕ ਤੇ ਰੋਲੇ ਤੇ ਉੱਥੇ ਵਿੱਚ ਮਤ ਮੰਤ ਭਾਗੀ ਮੈਂ ਤੁਹਾਨੂੰ ਕੀ ਕਹਾਂ ਸਭਾ ਮੈਂ ਤੁਮ ਕੀ ਮੈਂ ਅਗੇ ਕੀ ਬੋਲਾਂ ਹੁਣ ਡੈਡ ਬੋਡੀ ਆ ਸਰਕਾਰਾਂ ਦਾ ਹਾਲ ਜੀ ਸਾਡੀਆਂ ਹੁਣ ਡੈਡ ਬੋਡੀ ਕਿੱਥੇ ਡੈਡ ਬੋਡੀ ਆਪਣਾ ਪੋਸਟਮਾਰਟ ਵਿੱਚ ਗਈ ਜੀ ਮੰਗ ਕਰਦੇ ਮੰਗਾਨੂੰ ਇਨਸਾਫ ਚਾਹੀਦਾ ਜੀ ਜੋ ਜਿੰਨੇ ਨੂੰ ਮਤਲਬ ਜਿੰਨਾ ਕਤਲ ਕੀਤਾ ਤਲੇ ਦੇ ਕੇ ਹਾਨੂੰ ਨੂੰ ਪਤਾ ਟਰਾਲੀ ਟਰੈਕਟਰ ਉੱਥੇ ਆ ਜੀ ਟਰਾਲੀ ਟਰੈਕਟਰ ਉੱਥੇ ਆ ਤੇ ਤੁਸੀਂ ਕੋ ਵੇਖ ਲੈਣਾ ਵੀ ਕੌਣ ਅੱਗੇ ਆਉਂਦਾ ਕਿਹਦਾ ਟਰਾਲੀ ਟਰੈਕਟਰ ਆ ਕਿਵੇਂ ਉਹਨੂੰ ਉਹਦੀ ਡੈਥ ਹੋਈ ਹੈ ਕਿਵੇਂ ਉੱਤੇ ਚੜਿਆ ਗਿਆ ਉਹਦੇ ਉੱਤੇ ਤੇ ਕਿਵੇਂ ਉਹਦੀ ਉਹਨੂੰ ਉਹ ਤਾਂ ਉਹਨੂੰ ਪਤਾ ਜਾਂ ਮਾਲਕ ਨੂੰ ਪਤਾ ਜੀ ਜਾਂ ਜਿੰਨੇ ਥਲੇ ਦਿੱਤਾ ਜਿੰਨੇ ਉਹਨੂੰ ਪਤਾ ਸਾਨੂੰ ਤੇ ਇਨਸਾਫ ਚਾਹੀਦਾ ਇਸ ਤਰ੍ਹਾਂ ਸੰਗੋਦਣਾ ਜੀ ਸਨ ਆਕ ਤੋਂ ਯਾਰੀ ਟ੍ਰੈਕਟਰ ਵਾਲੇ ਦੀ ਨਹੀਂ ਜੀ ਨਹੀਂ ਉਹ ਦੇ ਟਰਾਲੀ 6 ਘੰਟੇ ਸਰ 6 ਘੰਟੇ ਉੱਥੇ ਰੋਲਦੀ ਵੀ ਲਾਤਾ 6 ਘੰਟੇ ਟਰੈਕਟਰ ਦਾ ਸਵਿਚ ਔਨ ਰਿਹਾ ਜੀ ਕਿਸ ਨੇ ਬੰਦ ਨਹੀਂ ਕੀਤਾ ਔਨ ਵੀ ਛੱਡ ਕੇ ਭੱਜ ਗਿਆ ਟਰੈਕਟਰ ਸਰ ਜੇ ਜਿੰਨਾ ਖਸੂਰ ਆ ਸਭ ਟਰਾਲੀ ਵਾਲੇ ਦਾ ਖਸੂਰ ਟਰੈਕਟਰ ਵਾਲੇ ਦਾ ਜੇ ਉਹ ਸਹੀ ਹੁੰਦਾ ਉਹ ਤਾਂ ਭੱਜਦਾ ਨਾ ਟਰਾਲੀ ਛੱਡ ਕੇ ਤੇ ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਸਨ ਨੂੰ ਇਨਸਾਬ ਦਿੱਤਾ ਜਾਵੇ ਛੋਟੇ ਦੋ ਬੱਚੇ ਨੇ ਉਹਦੇ ਛੋਟੇ ਛੋਟੇ ਉਹਨਾਂ ਦਾ ਕੋ ਸੋਚਿਆ ਜਾਵੇ। ਸਤਲਮ ਸਿੰਘ ਸਾਲਾ ਉਹ ਜਗੰਦਰ ਸਿੰਘ ਛਾਪੁਰ ਜਜੰਦਰ ਰਹਿਣ ਵਾਲਾ ਜੀ ਆਈਟੀਪੀਪੀ ਵਿੱਚ ਨੌਕਰੀ ਕਰਦਾ ਹੈਗਾ ਤੇ ਕੀ ਸ਼ਿਮਲੇ ਨੌਕਰੀ ਕਰਦਾ ਹੈਗਾ ਇਹ। ਇਹ ਚੰਗੀ ਤੋਂ ਪਿੰਡ ਕੋਨੇয়াল ਪਿੰਡ ਤੇ ਕੋਨੇয়াল ਤੋਂ ਚੰਗੀ ਨੂੰ ਆ ਰਿਹਾ ਹੈਗਾ। ਰਸਤੇ ਵਿੱਚ ਤੇ ਟਰੈਕਟਰ ਟਰਾਲੀ ਨਾਲ ਐਕਸੀਡੈਂਟ ਹੋਇਆ ਹੈ ਜੀ। ਇਹਦੀ ਤੇ ਡੈੱਡ ਬੋਡੀ ਸਿਵਲ ਹਸਪਤਾਲ ਨੂੰ ਬਟਾਲਾ ਪੋਸਟ ਮਾਰ ਤੋਂ ਵਾਸਤੇ ਭੇਜੀ ਆ ਤੇ ਟਰੈਕਟਰ ਟਰਾਲੀ ਨੂੰ ਤੇ ਕਬ ਜਪਲੀਸ ਵਿੱਚ ਲੈ ਜਾਵਾ ਇਹ ਸਬੰਧੀ ਤੇ ਮਕਦਮਾ ਦਾਜ ਕਰਤਾ ਹੈ। ਸਰ ਕਿਹੜੇ ਵਿਅਕਤੀ ਦੇ ਖਾਤੇ ਕੰਮ ਕਰਮ ਕਰਕੇ ਆਜੇ ਸਰ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ੇ ਚ ਲਿਆਵਾ ਅਨੁੰਤਮ ਕਦਮਾਂ ਦਰਜਿਆ ਇਸ ਤੋਂ ਬਾਅਦ ਤੇ ਤਸਦੀਕ ਕਰਕੇ ਉਹਨੂੰ ਵਿੱਚ ਨਾਮਜ਼ਦ ਕੀਤਾ ਜਾਵੇ